ਹਾਂਜੀ ਸਰ, ਤਲਵੰਡੀ ਸਾਬੋ ਤੇ ਰਾਮਾ ਰੋਡ ਤੇ ਕਿਡਨੈਪ ਦੀ ਜੋ ਘਟਨਾ ਹੋਈ ਸੀ, ਕੀ ਮਾਮਲਾ ਸੀ?
ਇਸ ਤਰ੍ਹਾਂ ਅੱਜ ਜਿਹੜਾ ਹੈਗਾ ਕਰੀਬ 11:30 ਵਜੇ ਜਿਹੜਾ SHO Talwandi ਨੂੰ ਇੱਕ ਸੂਚਨਾ ਮੌਸੂਲ ਹੋਈ ਸੀ ਕਿ ਇੱਕ ਹਰਪ੍ਰੀਤ ਨਾਂ ਦਾ ਵਿਅਕਤੀ ਹੈਗਾ, ਉਮਰ 25, 26, 27 ਸਾਲ, ਉਹਦਾ ਜਿਹੜਾ ਹੈਗਾ ਅਪਹਰਨ ਜਿਹੜਾ ਹੈਗਾ ਉਹ ਜਿਹੜਾ ਕੁਝ ਵਿਅਕਤੀ ਜਿਹੜੇ ਹੈਗੇ ਆ ਉਹ ਕਰਕੇ ਲੈ ਗਏ, ਜਿਹਦੇ ਤੇ ਇਹਦੀ ਭੈਣ ਨੇ ਫਿਰ ਜਿਹੜਾ ਗੁਰਮੀਤ ਕੌਰ ਪੰਜਾਬ ਪੁਲਿਸ 'ਚ ਨੌਕਰੀ ਕਰਦੀ ਹੈ, ਇਹਨੇ ਆਪਣੇ ਬਿਆਨਾਂ 'ਚ ਇਹ ਲਿਖਾਇਆ ਸੀਗਾ ਵੀ ਇੱਕ ਲਵੂ ਕੌਰ ਨਾਂ ਦੀ ਜਿਹੜੀ ਲੜਕੀ ਹੈ, ਜਿਹਦੇ ਨਾਲ ਇਹਦਾ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਦੋਸਤਾਨਾ ਸੀਗਾ, ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਉਹ ਕੁੜੀ ਐਕਚੁਅਲੀ ਮੈਰਿਡ ਹੈ, ਲਵੂ ਕੌਰ ਜਿਹੜੀ ਹੈਗੀ ਹੈ, ਤੇ ਜਿਹਦੇ ਤੋਂ ਜਿਹੜਾ ਹੈਗਾ ਉਹਦੇ ਘਰ ਦੇ ਪਲੱਸ ਜਿਹੜੇ ਉਹਦੇ ਮਾਂ-ਬਾਪ ਵਗੈਰਾ ਜਿਹੜੇ ਹੈਗੇ ਆ ਉਹ ਇਤਰਾਜ਼ ਕਰਦੇ ਸੀਗੇ, ਜਿਹਦੇ ਸਬੰਧ 'ਚ ਥੋੜੇ ਦਿਨ ਪਹਿਲਾਂ ਇਹਨਾਂ ਦਾ ਆਪਸ ਦੇ ਵਿੱਚ ਬਹਿ ਕੇ ਰਾਜੀਨਾਮਾ ਵੀ ਹੋਇਆ ਸੀ ਤੇ ਇਹਦਾ ਨਿਪਟਾਰਾ ਹੋ ਗਿਆ ਸੀਗਾ। ਪਰ ਅੱਜ 11:30 ਵਜੇ ਜਿਹੜੇ ਹੈਗੇ ਆ, ਇਹਦੇ ਗੁਰਮੀਤ ਕੌਰ ਦੇ ਦੱਸਣ ਦੇ ਅਨੁਸਾਰ ਜਿਹੜੇ ਇਹਦੇ ਜਿਹੜੇ ਹੈਗੇ ਆ ਇਹਦਾ ਪਿਤਾ ਲਵੂ ਕੌਰ ਦਾ ਤੇ ਇੱਕ ਜਿਹੜਾ ਹੈਗਾ ਪ੍ਰਗਟ ਸਿੰਘ ਤੇ ਇੱਕ ਇਹਦਾ ਜਿਹੜਾ ਦਾਦਾ ਮਲਕੀਤ ਸਿੰਘ ਤੇ ਦੋ ਇਹਦੇ ਚਾਚੇ ਮਨਜਿੰਦਰ ਸਿੰਘ ਤੇ ਬਲਜਿੰਦਰ ਸਿੰਘ ਤੇ ਇੱਕ ਇਹਦਾ ਮਾਮਾ ਜਿਹੜਾ ਸ਼ਗਨਪ੍ਰੀਤ ਸਿੰਘ ਪਿੰਡ ਸ਼ੇਖਪੁਰੇ ਦਾ ਰਹਿਣ ਵਾਲਾ, ਤੇ ਇਹ ਚਾਰੋਂ ਜਿਹੜੇ ਪੇਰੋ ਪਿੰਡ ਦੇ ਰਹਿਣ ਵਾਲੇ ਆ। ਇਹ ਇੱਕ ਗੱਡੀ 'ਚ ਤੇ ਇੱਕ ਮੋਟਰਸਾਈਕਲ ਤੇ ਆਏ ਤੇ ਆ ਕੇ ਇਹਨੂੰ ਇੱਥੇ ਜਿਹੜਾ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਸਾਹਮਣੇ ਇਹਦਾ ਜਿਹੜਾ ਹੈਗਾ ਇੱਕ ਸੈਲੂਨ ਕਰਦਾ ਇਹ, ਉੱਥੋਂ ਇਹ ਧੱਕੇ ਨਾਲ ਇਹਨੂੰ ਜਿਹੜਾ ਹੈਗਾ ਅਗਵਾ ਕਰਕੇ ਲੈ ਕੇ ਗੱਡੀ 'ਚ ਬਿਠਾ ਕੇ। ਤੇ ਇਹਦੇ 'ਚ ਜਿਹੜਾ ਹੈਗਾ ਜਿਹਦੇ ਤੇ ਤੁਰੰਤ ਸਾਡੇ ਮੁੱਖ ਅਫਸਰ ਥਾਣਾ ਤਲਵੰਡੀ ਤੇ CIA incharge 2 inspector Karandeep Singh, ਇਹਨਾਂ ਨੇ ਜੁਆਇੰਟ ਟੀਮਾਂ ਬਣਾ ਕੇ ਆਪਣੀਆਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਬਣਾਈਆਂ ਗਈਆਂ ਤੇ ਇਹਨਾਂ ਨੇ ਰੇਡਾਂ ਕੀਤੀਆਂ ਤੇ ਇਹ ਜਿਹੜੇ ਇਹਨਾਂ ਦੇ ਵਿੱਚੋਂ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਹੈਗੇ ਆ ਮਹਿਜ 3-4 ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜੇ ਹੈਗੇ ਆ ਇਹ ਕਾਬੂ ਕਰ ਲਏ, ਜਿਹਦੇ ਵਿੱਚੋਂ ਸ਼ਗਨਜੀਤ ਸਿੰਘ ਪੁੱਤਰ ਬੱਗੜ ਸਿੰਘ ਵਾਸੀ ਸ਼ੇਖਪੁਰਾ, ਇਹ ਮਾਮਾ ਹੈ ਇਹਦਾ ਲੜਕੀ ਦਾ, ਮਨਜਿੰਦਰ ਸਿੰਘ ਉਰਫ ਗਿਆਨੀ ਪੁੱਤਰ ਸੁੱਖਾ ਸਿੰਘ ਤੇ ਇਹ ਜਿਹੜਾ ਹੈਗਾ ਇਹਦਾ ਆਪਣਾ ਇਹਦਾ ਚਾਚਾ ਹੈ, ਪ੍ਰਗਟ ਸਿੰਘ ਪੁੱਤਰ ਮਲਕੀਤ ਸਿੰਘ, ਇਹ ਹੈਗਾ ਜਿਹੜਾ ਇਹਦਾ ਪਿਤਾ, ਤੇ ਮਲਕੀਤ ਸਿੰਘ ਪੁੱਤਰ ਨੰਦ ਸਿੰਘ ਵਾਸੀ ਪੇਰੋ, ਸਾਰੇ ਰਹਿਣ ਵਾਲੇ ਆ ਇਹ, ਤੇ ਇਹ ਇਹਦਾ ਜਿਹੜਾ ਹੈਗਾ ਦਾਦਾ ਹੈਗਾ।
ਮੁੱਢਲੀ ਪੁੱਛਗਿੱਛ ਤਾਂ ਕੁੱਟਮਾਰ ਵੀ ਕਰੀ ਤੇ ਫਿਰ ਤੁਸੀਂ ਮਤਲਬ ਪੁਲਿਸ ਨੇ ਕਿਵੇਂ ਕਾਬੂ ਕਰਿਆ ਫਿਰ ਇਹਨਾਂ ਨੂੰ?
ਇਹ ਇਸ ਤਰ੍ਹਾਂ ਹੈਗਾ, ਜਦੋਂ ਸਾਨੂੰ ਇਹਨੇ ਬਿਆਨ ਕੁੜੀ ਨੇ ਲਿਖਾਏ ਹੈਗੇ ਆ, ਉਹਦੇ ਤੇ ਅਸੀਂ ਤੁਰੰਤ FIR lodge ਕਰਕੇ ਪੁਲਿਸ ਪਾਰਟੀਆਂ ਬਣਾਈਆਂ ਤੇ ਇਹਨਾਂ ਦਾ ਜਿਹੜਾ ਹੈਗਾ ਟੈਕਨੀਕਲ ਐਵੀਡੈਂਸ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਹੈਗੀ ਆ ਅਸੀਂ ਇਹਨਾਂ ਦਾ ਪਿੱਛਾ ਕੀਤਾ ਤੇ ਪਿੱਛਾ ਕਰਨ ਤੋਂ ਬਾਅਦ ਜਿਹੜੇ ਹੈਗੇ ਆ ਇਹ ਕਾਬੂ ਕੀਤੇ।
ਹੁਣ ਕੀ ਕਾਰਵਾਈ ਕਰੀ ਹੈ ਸਰ ਤੇ ਕੀ?
ਹੁਣ ਇਹਨਾਂ ਤੇ ਜਿਹੜਾ ਹੈਗਾ ਇੱਕ ਅਸੀਂ FIR number 54 ਜਿਹੜੀ ਹੈਗੀ ਹੈ ਮਿਤੀ 18/3/25 ਅੰਡਰ ਸੈਕਸ਼ਨ ਜਿਹੜੀ ਹੈਗੀ ਹੈ 140 3, 190, 191 3 BNS ਜਿਹੜੇ ਹੈਗੇ ਆ ਅਧੀਨ ਜਿਹੜੀ ਹੈਗੀ ਹੈ ਇਹਨਾਂ ਤੇ FIR lodge ਕੀਤੀ ਹੈ।
ਇਹ ਪਹਿਲਾਂ ਵੀ ਸਰ ਅਪਰਾਧੀ ਕਿਸਮ ਦੇ ਬੰਦੇ ਆ ਜਾਂ ਇਹਨਾਂ ਨੇ ਇਹ ਮਤਲਬ ਕੁੜੀ ਦੇ ਰੰਜਿਸ਼ ਨੂੰ ਲੈ ਕੇ ਕਰਿਆ ਕੰਮ?
ਨਹੀਂ, ਇਹਦੇ 'ਚ ਹਾਲ ਦੀ ਘੜੀ ਦੇਖੋ ਤਫਤੀਸ਼ ਜਿਹੜੀ ਹੈਗੀ ਹੈ ਅੱਗੇ ਉਹ ਕੀਤੀ ਜਾ ਰਹੀ ਹੈ। ਇਹਨਾਂ ਦਾ ਉਹ ਰਿਕਾਰਡ ਤਾਂ ਹਲੇ ਕਢਵਾਉਣਾ, ਦੇਖਣਾ, ਚੈੱਕ ਕਰਨਾ ਬਾਕੀ ਹੈ। ਹਾਲ ਦੀ ਘੜੀ ਤਾਂ ਇਹ ਜਿਹੜਾ ਹੈਗਾ ਇਹਨਾਂ ਨੇ ਆਪਣੀ ਲੜਕੀ ਦੇ ਜਿਹੜਾ ਹੈਗਾ ਲਵ ਅਫੇਅਰਸ ਤੋਂ ਨਾਰਾਜ਼ ਹੋ ਕੇ ਜਿਹੜਾ ਹੈਗਾ ਤੇ ਵੀ ਉਹ ਜਿਹੜਾ ਹੈਗਾ ਲੜਕੀ ਨੂੰ ਜਿਹੜਾ ਹੈਗਾ ਲੜਕੀ ਨੂੰ ਮੈਸੇਜ ਵਗੈਰਾ ਕਰਦਾ ਸੀਗਾ ਤੇ ਜਾਂ ਉਹ ਇਹਨੂੰ ਮੈਸੇਜ ਕਰਦੀ ਸੀਗੀ, ਉਹਨੂੰ ਦੇਖ ਕੇ ਜਿਹੜਾ ਹੈਗਾ ਉਹਦੀ ਖੁੰਦਕ 'ਚ ਹੀ ਇਹਨਾਂ ਨੇ ਇਹ ਕੰਮ ਕੀਤਾ ਹੈ।
ਫਿਰ ਪੁਲਿਸ ਨੇ ਮਹਿਜ਼ 3-4 ਘੰਟਿਆਂ 'ਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ। ਜੇ ਪੁਲਿਸ ਨਾ ਆਉਂਦੀ ਤਾਂ ਮਾਮਲਾ ਅੱਗੇ ਵੀ ਕੁੱਟਮਾਰ ਦਾ ਮਰਨ ਤੱਕ ਵੀ ਹੋ ਸਕਦਾ ਸੀ।
ਹਾਂ, ਇਹਦੇ ਵਿੱਚ ਸਾਡਾ ਦੇਖੋ CIA inspector Karandeep Singh ਤੇ SHO Talwandi ਦੀ ਜਿਹੜੀ ਹੈਗੀ ਹੈ, ਮਤਲਬ ਜਿਹੜੀ ਹੈਗੀ ਹੈ ਇਹ ਮਤਲਬ ਇੱਕਦਮ ਜਿਹੜਾ ਹੈਗਾ ਐਕਸ਼ਨ ਤੇ ਆਉਣ ਤੇ ਜਿਹੜਾ ਹੈਗਾ ਇਹ ਕਾਰਵਾਈ ਜਿਹੜੀ ਹੈਗੀ ਹੈ ਸੰਭਵ ਹੋ ਸਕੀ। ਇਹਦੇ ਵਿੱਚ ਇਹ ਦੋਨੋਂ ਅਫਸਰਾਂ ਦਾ ਜਿਹੜਾ ਹੈਗਾ ਵਿਸ਼ੇਸ਼ ਯੋਗਦਾਨ ਰਿਹਾ। ਸਾਡੇ SSP ਸਾਹਿਬ ਜਿਹੜੇ ਹੈਗੇ ਆ ਆਪਣਾ ਮਾਨਸਾ, ਉਹਨਾਂ ਦਾ ਜਿਹੜਾ ਹੈਗਾ ਇਮੀਡੀਏਟਲੀ ਜਿਹੜਾ ਹੈਗਾ ਰਿਸਪੌਂਸ ਜਿਹੜਾ ਹੈਗਾ ਇਹਦੇ ਤੇ ਉਹਨਾਂ ਨੇ ਸਾਰਿਆਂ ਦੀਆਂ ਡਿਊਟੀਆਂ ਲਾ ਕੇ ਇੱਥੇ ਸਾਨੂੰ ਇਮੀਡੀਏਟਲੀ ਭੇਜਿਆ ਤੇ ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਹੈ।